ਮੇਰਾ ਨਾਮ ਗੁਰਵਿੰਦਰ ਖੰਗੂੜਾ, ਮੈਂ ਸੂਬਾ ਮੀਤ ਪ੍ਰਧਾਨ ਹਾਂ ਬੀਕੇ ਦੁਆਬਾ ਤੋਂ।
ਜੀ, ਅੱਜ ਰੇਲ ਰੋਕੋ ਅੰਦੋਲਨ ਦਾ ਐਲਾਨ ਕੀਤਾ ਗਿਆ ਸੀ ਕਿਸਾਨ ਜਥੇਬੰਦੀਆਂ ਵੱਲੋਂ, ਕਾਰਨ ਕੀ ਹੋ ਗਿਆ ਜੀ ਅੱਜ ਇੱਕ ਵਾਰ ਮੁੜ ਤੋਂ ਇਹ ਸਮਾਂ ਜਿਹੜਾ ਸਟੈਪ ਚੁੱਕਿਆ ਗਿਆ?
ਅਸੀਂ ਸਾਰਾ ਅੱਜ ਪੰਜਾਬ ਭਰ ਦੇ ਵਿੱਚ ਢਾਈ ਘੰਟੇ ਵਾਸਤੇ ਸਾਢੇ ਬਾਰਾਂ ਤੋਂ ਢਾਈ ਵਜੇ ਤੱਕ ਦੋ ਘੰਟੇ ਵਾਸਤੇ ਰੇਲਾਂ ਰੋਕ ਰਹੇ ਹਾਂ। ਸਾਡਾ ਜਿਹੜਾ ਮੇਨ ਕਾਰਨ ਹੈ ਇਹਦੇ ਵਿੱਚ ਜੋ ਲਖੀਮਪੁਰ ਖੇੜੀ ਹੈ, ਇੱਕ ਜਗ੍ਹਾ ਆ ਯੂਪੀ ਦੇ ਵਿੱਚ, ਉੱਥੇ ਅਜੇ ਮਿਸ਼ਰਾ ਟੈਨੀ ਤੇ ਹੋਰ ਦੋਸ਼ੀਆਂ ਵੱਲੋਂ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਪਰ ਅੱਜ ਤੱਕ ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ, ਸਗੋਂ ਉਹਨਾਂ ਨੂੰ ਮੰਤਰੀਆਂ ਨਾਲ ਤੇ ਟਿਕਟਾਂ ਨਾਲ ਨਵਾਜਿਆ ਗਿਆ। ਪਹਿਲਾਂ ਤਾਂ ਸਾਡੀ ਮੰਗ ਇਹ ਸੀ ਵੀ ਉਹਨਾਂ ਦੋਸ਼ੀਆਂ ਨੂੰ ਤੁਰੰਤ ਸਜ਼ਾ ਦਿੱਤੀ ਜਾਵੇ। ਇਸ ਤੋਂ ਇਲਾਵਾ ਜੋ ਸਾਡੀਆਂ ਕਿਸਾਨੀ ਦੀਆਂ ਰਹਿੰਦੀਆਂ ਮੰਗਾਂ ਆ, ਜਿਹਦੇ ਵਿੱਚ ਖਾਸ ਅੱਜ ਦੀ ਜ਼ਰੂਰੀ ਮੰਗ ਆ ਵੀ ਸਾਡਾ ਜਿਹੜਾ ਝੋਨਾ ਆ ਉਹ ਸੜਕਾਂ 'ਤੇ ਰੁਲ ਰਿਹਾ, ਮੰਡੀਆਂ ਦੇ ਵਿੱਚ ਰੁਲ ਰਿਹਾ, ਉਹਨੂੰ ਕੋਈ ਚੱਕ ਨਹੀਂ ਰਿਹਾ। ਤੋਂ ਇਸ ਤੋਂ ਇਲਾਵਾ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਤੇ ਹੋਰ ਰਹਿੰਦੀਆਂ ਮੰਗਾਂ, ਉਹਨਾਂ ਵਾਸਤੇ ਅੱਜ ਆਪਾਂ ਦੋ ਘੰਟੇ ਲਈ ਚੱਕਾ ਜਾਮ ਕਰਾਂਗੇ।
ਖੰਗੂੜਾ ਸਾਹਿਬ, ਇਸ ਤੋਂ ਪਹਿਲਾਂ ਕਈ ਵਾਰ ਕਿਸਾਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਇੱਕ ਸ਼ੰਭੂ ਮੋਰਚਾ ਵੀ ਚੱਲ ਰਿਹਾ ਹੈ, ਅ, ਰੇਲ ਰੋਕੋ ਅੰਦੋਲਨ ਵੀ ਇਸ ਤੋਂ ਪਹਿਲਾਂ ਅ, ਚਲਾਇਆ ਜਾ ਚੁੱਕਿਆ ਕਈ ਵਾਰ, ਪਰ ਕੇਂਦਰ ਦੇ ਅ, ਕੰਨ ਤੇ ਕੋਈ ਜੂੰ ਸਰਕਦੀ ਅੱਜ ਤੱਕ ਨਜ਼ਰ ਨਹੀਂ ਆ ਰਹੀ ਹੈ ਜੀ। ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਉਹ ਵੀ ਪਹਿਲਾਂ ਵਾਂਗ ਇਕੱਤਰ ਨਹੀਂ ਹੁੰਦੀਆਂ ਦਿਖਾਈ ਦੇ ਰਹੀਆਂ ਜੀ।
ਜੋ ਅਗਰ ਕੇਂਦਰ ਸਰਕਾਰ ਦੀ ਗੱਲ ਕਰੀਏ, ਅਗਰ ਕਿਸਾਨ ਜਥੇਬੰਦੀਆਂ ਕਹਿ ਲਈਏ ਜਾਂ ਹੋਰ ਕੋਈ ਵੀ ਜਥੇਬੰਦੀਆਂ ਜਿਹੜੀਆਂ ਆਪਣੇ ਲਈ ਕੋਈ ਸੜਕਾਂ 'ਤੇ ਉਤਰਦੀਆਂ, ਕੇਂਦਰ ਸਰਕਾਰ ਦੀ ਕੰਨ ਤੇ ਜੂੰ ਤਾਂ ਅੱਜ ਤੱਕ ਨਹੀਂ ਸਰਕੀ। ਚਲੋ ਮੰਗਣ ਵਾਲੇ ਨੇ ਮੰਗੀ ਜਾਣਾ, ਦੇਣ ਵਾਲੇ ਨੇ ਦੇਣਾ ਜਾਂ ਨਹੀਂ ਦੇਣਾ, ਉਹ ਤਾਂ ਉਹਦੀ ਇੱਛਾ ਹੈ, ਪਰ ਅਸੀਂ ਜਿਹੜਾ ਆਪਣਾ ਕੰਮ ਉਹ ਤਾਂ ਕਰਦੇ ਰਹਿਣਾ। ਰਹੀ ਗੱਲ ਕਿਸਾਨ ਜਥੇਬੰਦੀਆਂ ਦੀ, ਅੱਜ ਦੀ ਤਰੀਕ ਦੇ ਵਿੱਚ ਝੋਨੇ ਦੀ ਕਟਾਈ ਦਾ ਸੀਜ਼ਨ ਚੱਲ ਰਿਹਾ, ਉਸ ਤੋਂ ਇਲਾਵਾ ਮੰਡੀਆਂ ਦੇ ਵਿੱਚ ਹੋਰ ਫਸਲਾਂ ਵੀ ਆ ਰਹੀਆਂ ਤੇ ਆਲੂ ਦੀ ਬਿਜਾਈ ਦਾ ਸੀਜ਼ਨ ਵੀ ਚੱਲ ਰਿਹਾ। ਇਸ ਲਈ ਥੋੜ੍ਹਾ ਕੰਮਕਾਰ ਛੱਡ ਕੇ ਸੜਕਾਂ 'ਤੇ ਆਉਣਾ ਵੀ ਮੁਸ਼ਕਲ ਹੈ, ਪਰ ਅੱਜ ਵੀ ਤੁਸੀਂ ਦੇਖ ਸਕਦੇ ਆ ਕਾਫੀ ਗਿਣਤੀ ਵਿੱਚ ਕਿਸਾਨ ਸੜਕਾਂ 'ਤੇ ਉਤਰੇ ਆ। ਅਗਰ ਕੱਲ੍ਹ ਨੂੰ ਲੋੜ ਪਊਗੀ, ਕਿਉਂਕਿ ਝੋਨਾ ਚੁਕਾਉਣਾ ਸਾਡੀ ਅੱਜ ਦੀ ਮੁੱਖ ਮੰਗ ਆ, ਅਗਰ ਨਾ ਚੱਕਣਗੇ ਤਾਂ ਫਿਰ ਕੋਈ ਵੱਡੇ ਪੱਧਰ ਜ਼ਰੂਰ ਕਰਾਂਗੇ।
ਉਹਦਾ ਕੀ ਕਾਰਨ ਕੀ ਕਾਰਨ ਹੈ, ਕਿਉਂ ਨਹੀਂ ਚੱਕਿਆ ਜਾ ਰਿਹਾ? ਮਜ਼ਦੂਰ ਵੀ ਧਰਨੇ ਤੇ ਅਜੇ ਤੱਕ ਨੇ ਲਗਾਤਾਰ।
ਹਾਂਜੀ, ਦੇਖੋ, ਮਜ਼ਦੂਰਾਂ ਦੀ ਮੰਗ ਸੀਗੀ ਕਿ ਸਾਡੇ ਵੀਹ ਪੈਸੇ ਜੋ ਉਹਨਾਂ ਦੀ ਮਜ਼ਦੂਰੀ ਵਧਾਈ ਜਾਵੇ, ਉਹ ਪੰਜਾਬ ਸਰਕਾਰ ਨੇ ਕੱਲ੍ਹ ਦੀ ਵਧਾ ਦਿੱਤੀ ਉਹ ਆ। ਤੋਂ ਜਿਹੜੇ ਸਾਡੇ ਆੜ੍ਹਤੀਏ ਵੀਰ ਆ, ਉਹ ਕਹਿੰਦੇ ਸਾਨੂੰ ਢਾਈ ਪਰਸੈਂਟ ਆੜ੍ਹਤ ਦਿੱਤੀ ਜਾਵੇ, ਜੋ ਉਹਨਾਂ ਦੀ ਛਿਆਲੀ ਰੁਪਈਏ ਇਸ ਟਾਈਮ ਦੇ ਦਿੱਤੇ ਜਾ ਰਹੇ ਆ, ਅਗਰ ਢਾਈ ਪਰਸੈਂਟ ਦਿੱਤੀ ਜਾਊਗੀ ਤਾਂ ਗਿਆਰਾਂ ਕੁ ਰੁਪਈਏ ਹੋਰ ਵਧਣਗੇ। ਉਹਨਾਂ ਦੀ ਮੰਗ ਵੈਸੇ ਮੈਂ ਚਾਹੁੰਦਾ ਕਿ ਕੇਂਦਰ ਸਰਕਾਰ ਨੂੰ ਪੂਰੀ ਕਰ ਦੇਣੀ ਚਾਹੀਦੀ ਆ, ਕਿਉਂਕਿ ਇੱਕ ਤਰੀਕ ਤੋਂ ਝੋਨੇ ਦੀ ਖਰੀਦ ਸ਼ੁਰੂ ਹੋ ਜਾਣੀ ਚਾਹੀਦੀ ਸੀ, ਨਹੀਂ ਹੋਈ ਤਾਂ ਉਹਦਾ ਦੋਸ਼ੀ ਜਿੱਥੇ ਕੇਂਦਰ ਸਰਕਾਰ ਹੈ ਉੱਥੇ ਪੰਜਾਬ ਸਰਕਾਰ ਵੀ ਮੰਨੀ ਜਾਊਗੀ। ਕੋਈ ਜਿਹੜੀ ਕੇਂਦਰ ਸਰਕਾਰ ਨੇ ਕੈਸ਼ ਕ੍ਰੈਡਿਟ ਲਿਮਟ ਜਿਹੜੀ ਉਹਨਾਂ ਜਾਰੀ ਕਰਨੀ ਸੀ ਝੋਨਾ ਖਰੀਦਣ ਵਾਸਤੇ, ਉਹ ਤਾਂ ਜਾਰੀ ਹੋ ਚੁੱਕੀ ਹੈ ਕਾਫੀ ਟਾਈਮ ਦੀ, ਪਰ ਝੋਨੇ ਦੀ ਖਰੀਦ ਦੇ ਵਿੱਚ ਜਿਹੜੀ ਢਿੱਲ ਆ ਉਹ ਸਮਝ ਨਹੀਂ ਆ ਰਹੀ ਵੀ ਕਿੱਥੇ ਦਿੱਕਤ ਆ ਰਹੀ ਹੈ।
ਪਰ ਹੁਸ਼ਿਆਰਪੁਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿ ਹਰ ਵਾਰ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਕਿ ਸਾਡੇ ਵੱਲੋਂ ਜੋ ਵੀ ਪ੍ਰਬੰਧ ਪੂਰੇ ਨੇ, ਇਹਨੂੰ ਕਿੱਦਾਂ ਦੇਖਦੇ?
ਸਰ, ਪ੍ਰਬੰਧ ਤੇ ਅਗਰ ਖਰੀਦ ਨਹੀਂ ਹੋ ਰਹੀ ਤਾਂ ਪ੍ਰਬੰਧਾਂ ਨੂੰ ਆਪਾਂ ਕੀ ਦੇਖਾਂਗੇ? ਹੁਣ ਉੱਥੇ ਕਿਸੇ ਨੇ ਪਾਣੀ ਤਾਂ ਇਹਨਾਂ ਕੋਲ ਪੀਣ ਆਉਣਾ ਨਹੀਂ। ਉਹ ਪ੍ਰਬੰਧ ਤਾਂ ਉਹ ਇਹ ਕਹਿ ਰਹੇ ਵੀ ਅਸੀਂ ਉੱਥੇ ਪਾਣੀ ਦੀ ਵੀ ਸੁਵਿਧਾ ਦਿੱਤੀ ਵਾ, ਤੁਹਾਨੂੰ ਛਾਂ ਦੀ ਵੀ ਸੁਵਿਧਾ ਦਿੱਤੀ ਵਾ। ਸਾਨੂੰ ਮੇਨ ਤਾਂ ਜੀ ਮਕਸਦ ਸਾਡਾ ਤਾਂ ਝੋਨੇ ਦੀ ਫਸਲ ਨੂੰ ਖਰੀਦ ਕਰਨ ਦਾ ਆ, ਉਹ ਤਾਂ ਪੂਰਾ ਨਹੀਂ ਹੋ ਰਿਹਾ। ਉਹਦੇ ਵਿੱਚ ਹੁਣ ਦੇਖੋ ਇੱਕ ਨਵਾਂ ਤਕੜਾ ਬਹਾਨਾ ਬਣਾਇਆ ਜਾ ਰਿਹਾ ਵੀ ਸਤਾਰਾਂ ਪਰਸੈਂਟ ਨਮੀ ਤੋਂ ਵੱਧ ਵਾਲਾ ਝੋਨਾ ਮੰਡੀਆਂ 'ਚ ਨਾ ਲੈ ਕੇ ਆਂਦਾ ਜਾਵੇ।
ਜਿਹੜਾ ਵੀ ਕਿਸਾਨ ਝੋਨਾ ਵੱਢਦਾ, ਉਹ ਪੱਕਿਆ ਝੋਨਾ ਵੱਢਦਾ, ਪਰ ਇੱਕ ਦਿੱਕਤ ਆਉਂਦੀ ਆ, ਚੂਹੇ ਦੀ ਚਗੇਰਾਂ ਹੁੰਦੀਆਂ ਵਿੱਚ, ਉਹਦੇ ਵਿੱਚ ਕੁਛ ਜਿਹੜੇ ਦਾਣੇ ਆ ਉਹ ਹਰੇ ਹੋ ਜਾਂਦੇ ਆ। ਜਦੋਂ ਉਹ ਕੁਛ ਦਾਣੇ, ਮੁੱਠੀ ਭਰ ਦਾਣੇ ਟਰਾਲੀ ਦੇ ਵਿੱਚ ਆਉਂਦੇ ਤਾਂ ਉਹਦੀ ਨਮੀ ਥੋੜ੍ਹੀ ਬਾਹਲੀ ਵੱਧ ਜਾਂਦੀ ਆ। ਪਰ ਅਗਰ ਉਹ ਸਿੱਧਾ ਦੋਸ਼ ਆਪਾਂ ਕਿਸਾਨਾਂ ਦੇ ਸਿਰ ਸੁੱਟ ਦਿੱਤਾ ਜਾਵੇ ਵੀ ਸਤਾਰਾਂ ਪਰਸੈਂਟ ਤੋਂ ਵੱਧ ਨਮੀ ਆਪਾਂ ਨਹੀਂ ਲਵਾਂਗੇ, ਇਹ ਤਾਂ ਮਾੜੀ ਗੱਲ ਆ। ਕਿਉਂਕਿ ਦੇਖੋ, ਇੱਕ ਜ਼ਰੂਰੀ ਗੱਲ ਆ ਨੋਟ ਕਰਨ ਵਾਲੀ ਵੀ ਸਰਕਾਰ ਨੇ ਇੱਕ ਤਰੀਕਾਂ ਰੱਖੀਆਂ ਸੀਗੀਆਂ ਨਿਰਧਾਰਤ ਮਿਤੀ ਵੱਖ-ਵੱਖ ਜ਼ਿਲ੍ਹਿਆਂ ਲਈ ਵੀ ਫਲਾਨੀ ਫਲਾਨੀ ਤਰੀਕ ਨੂੰ ਪਰਮਲ ਇੱਕ ਸੌ ਛੱਬੀ ਝੋਨਾ ਲਾਓ ਤਾਂ ਅਸੀਂ ਚੱਕਾਂਗੇ। ਪਰ ਦੇਖੋ, ਕਿਸਾਨਾਂ ਨੇ ਉਹਨਾਂ ਤਰੀਕਾਂ ਤੋਂ ਦਸ ਪੰਦਰਾਂ ਦਿਨ ਬਾਅਦ ਪਰਮਲ ਇੱਕ ਸੌ ਛੱਬੀ ਝੋਨਾ ਲਾਇਆ। ਝੋਨਾ ਪੱਕ ਕੇ ਮੰਡੀਆਂ ਦੇ ਵਿੱਚ ਦਸ ਦਿਨ ਪਹਿਲਾਂ ਖਰੀਦ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਮੰਡੀਆਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਪਰ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ, ਖਰੀਦਣ ਦੀ ਕੋਈ ਉਹਨਾਂ ਨੂੰ ਲੋੜ ਹੀ ਨਹੀਂ ਉਹਨਾਂ ਨੇ ਸਮਝੀ ਅੱਜ ਤੱਕ।
ਦੀਪ ਸਿੰਘ, ਜ਼ਿਲ੍ਹਾ ਖਜ਼ਾਨਚੀ ਹੁਸ਼ਿਆਰਪੁਰ ਦਾ ਜੀ। ਮੈਂ ਸਾਨੂੰ ਅੱਜ ਇੱਥੇ ਇਸ ਕਰਕੇ ਆਉਣਾ ਪਿਆ ਜੀ, ਜਿਹੜੇ ਝੋਨੇ ਦੇ ਨਹੀਂ ਨਾ ਆਪਣੇ ਰੱਖੀਆਂ ਸ਼ਰਤਾਂ, ਉਹ ਕਿਸਾਨ ਸਾਰੀਆਂ ਪੂਰੀਆਂ ਨਹੀਂ ਕਰ ਸਕਦਾ, ਕਿਉਂਕਿ ਜਿੰਨਾ ਮਰਜ਼ੀ ਪਕਾ ਕੇ ਅਸੀਂ ਫਸਲ ਨੂੰ ਵੱਢੀਏ, ਉਹਦੀ ਸਤਾਰਾਂ ਪਰਸੈਂਟ ਤੋਂ ਉੱਪਰ ਹੀ ਨਮੀ ਆਉਂਦੀ ਹੈ ਜੀ। ਕੁਛ ਨਾ ਕੁਛ ਜੋ ਇਹ ਕਹਿ ਰਹੇ ਆ ਵੀ ਅਸੀਂ ਨਹੀਂ ਖਰੀਦਣੀ, ਅਸੀਂ ਜਿੰਨਾ ਮਰਜ਼ੀ ਉਹਨੂੰ ਲੇਟ ਵੀ ਕਰ ਲਈਏ, ਇੱਥੇ ਤੱਕ ਕਿ ਫਸਲ ਕੁਛ ਨਾ ਕੁਛ ਪਰਸੈਂਟ ਗਿਰ ਵੀ ਜਾਂਦੀ ਆ, ਸਤਾਰਾਂ ਪਰਸੈਂਟ ਨਮੀ ਉਹਦੀ ਨਹੀਂ ਆ ਰਹੀ ਜੀ। ਇਸ ਕਰਕੇ ਸਾਨੂੰ ਮਜਬੂਰਨ ਇਹ ਕੰਮ ਕਰਨਾ ਪੈ ਰਿਹਾ ਜੀ। ਜਲਦੀ ਤੋਂ ਜਲਦੀ ਸਾਡੀ ਖਰੀਦ ਕੀਤੀ ਜਾਵੇ, ਫਸਲ ਰੁਲ ਰਹੀ ਹੈ ਜੀ ਸਾਡੀ ਖੇਤਾਂ 'ਚ।
ਕਿੰਨੇ ਚਿਰ ਦਾ ਇਹ ਭਾਈ ਧਰਨਾ ਇਹ?
ਦੋ ਘੰਟੇ ਲਈ ਜੀ, ਸਾਢੇ ਬਾਰਾਂ ਤੋਂ ਸਾਢੇ ਬਾਰਾਂ ਤੋਂ ਢਾਈ ਵਜੇ ਤੱਕ ਜੀ।
ਕਿੰਨੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਹਾਂਜੀ। ਹੋਰ ਇਸ ਤੋਂ ਬਾਅਦ ਜੇ ਸਾਡਾ ਨਾ ਮਸਲਾ ਹੱਲ ਹੋਇਆ, ਫਿਰ ਅਗਲੀ ਰਾਜਨੀਤੀ ਦੇਖਾਂਗੇ, ਸਾਨੂੰ ਕੀ ਕਾਲ ਆਉਂਦੀ ਉਸ ਹਿਸਾਬ ਨਾਲ ਚੱਲਾਂਗੇ। ਰੋਡ ਰੋਕਣਾ ਪੈਂਦਾ ਜਾਂ ਕੁਛ ਵੀ ਕਰਨਾ ਸਾਨੂੰ ਪਿਆ ਤਾਂ ਅਸੀਂ ਕਰਾਂਗੇ, ਕਿਉਂਕਿ ਸਾਡੀ ਫਸਲ ਆ।
ਇਹ ਅੱਜ ਐਸਕੇਐਮ ਦੇ ਸੱਦੇ ਤੇ ਹੈ ਜੀ ਇਹ ਸੰਯੁਕਤ ਕਿਸਾਨ ਮੋਰਚਾ?
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਹਾਂਜੀ।
ਠੀਕ ਹੈ।